ਜੀ ਹਾਂਜੀ, ਅੱਜ ਹਨੂੰਮਾਨ ਜੀ ਦਾ ਜਨਮ ਦਿਨ ਆ ਜੀ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ताकत के, वफा के, शक्ति के मुजस्समे जय हनुमान। हनुमान जयंती पे इतना मज़ा आ रहा है, किसी ने भी मसलन एक एक पल, एक एक रोम, एक एक श्वास आज उन्हीं का सिमरन हो रहा है। जय श्री राम, जय हनुमान।
ਹਾਂਜੀ ਪ੍ਰਧਾਨ ਜੀ, ਅੱਜ ਹੰਸਰਾਜ ਹੰਸ ਜੀ ਲੋਕ ਸਭਾ ਦੇ ਉਮੀਦਵਾਰ BJP ਤੋਂ ਦੂਸਰੀ ਵਾਰ ਇੱਥੇ ਪਹੁੰਚੇ ਸੀ। ਪਹਿਲੀ ਵਾਰ ਵੇਟਿੰਗ ਸੀ ਔਰ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਕਨਫਿਊਜ਼ਨ ਵੀ ਹੈ ਵੀ ਕੀ ਕਾਰਨ ਸੀ ਇੱਥੇ ਆਉਣ ਦਾ।
ਪਹਿਲਾਂ ਤਾਂ ਅੱਜ ਸਾਰਿਆਂ ਨੂੰ ਹਨੂੰਮਾਨ ਜਯੰਤੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਹੜਾ ਅੱਜ ਦਾ ਪ੍ਰੋਗਰਾਮ ਸੀ, ਉਹ ਹੰਸਰਾਜ ਹੰਸ ਜੀ ਦਾ ਮੰਦਿਰ ਦੇ ਵਿੱਚ ਜਾ ਕੇ ਮੱਥਾ ਟੇਕਣਾ ਔਰ ਹਨੂੰਮਾਨ ਜੀ ਦਾ ਆਸ਼ੀਰਵਾਦ ਲੈਣਾ ਇੱਕ ਮੇਨ ਮਕਸਦ ਸੀ ਉਹਨਾਂ ਦਾ, ਔਰ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਉਹ ਇੱਥੇ ਆਏ ਸੀ। ਇਹ ਕੋਈ ਅੱਜ ਦੀ ਕੋਈ ਮੀਟਿੰਗ ਨਹੀਂ ਸੀ, ਉਹਨਾਂ ਦਾ ਸਿਰਫ ਇੱਕੋ ਇੱਕ ਉਦੇਸ਼ਾ ਸੀ, ਕਿਉਂਕਿ ਸ- ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਉਹ ਸਾਈਂ ਭਗਤ ਨੇ, ਉਹ ਮ, ਦਰਵੇਸ਼ ਆਦਮੀ ਨੇ, ਉਹਨਾਂ ਦੀ ਸੋਚ ਜਿਹੜੀ ਹੈ ਵੀ ਅ, ਧਾਰਮਿਕ ਹੈ ਤੇ ਇਸੇ ਕਰਕੇ ਉਹ ਅੱਜ ਇੱਥੇ ਹਨੂੰਮਾਨ ਜਯੰਤੀ ਦੇ ਉੱਤੇ ਆਏ ਸੀ। ਹਾਲਾਂਕਿ ਅੱਜ ਬਹੁਤ ਪ੍ਰੋਗਰਾਮ ਸੀਗੇ ਧਾਰਮਿਕ ਔਰ ਕਾਫੀ ਪ੍ਰੋਗਰਾਮ ਉਹਨਾਂ ਨੇ ਇਸ ਤਰ੍ਹਾਂ ਹੀ ਅਟੈਂਡ ਕੀਤੇ ਹੈ ਜੀ। ਲੇਟ ਹੋਣ ਦਾ ਕਾਰਨ ਵੀ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਹਰ ਇੱਕ ਜਗ੍ਹਾ ਦੇ ਉੱਤੇ ਪ੍ਰੋਗਰਾਮ ਹੈ, ਰਾਮਪੁਰਾ, ਅ, ਭਗਤਾ, ਬਾਜਾਖਾਨਾ, ਇਸ ਤਰ੍ਹਾਂ ਨਿਹਾਲ ਸਿੰਘ ਵਾਲਾ ਕੋ ਥੋੜ੍ਹੀ ਜਿਹੀ ਰੂਟ ਦੀ ਅ, ਦਿੱਕਤ ਆ ਗਈ ਜਾਂ ਮਿਸ ਪਲਾਨ ਹੋ ਗਿਆ, ਲੇਕਿਨ ਉਹਨਾਂ ਦੇ ਆਪਦੇ ਪਲਾਨ ਦੇ ਮੁਤਾਬਕ ਉਹ ਸਹੀ ਚੱਲ ਰਹੇ ਸੀਗੇ ਔਰ ਇਸੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਦੋਨੇ ਮੰਡਲ ਪ੍ਰਧਾਨਾਂ ਦਾ, ਦਿਹਾਤੀ ਤੋਂ ਸੋਨੀ ਭੱਟੀ ਔਰ ਸਾਡੇ ਸ਼ਹਿਰੀ ਤੋਂ ਅ, ਸੋਮੀ ਬਾਂਸਲ ਜੀ ਔਰ ਉਹਨਾਂ ਦੇ ਨਾਲ ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਅ, ਹਨੂੰਮਾਨ ਜਯੰਤੀ ਵਿੱਚ ਭਾਗ ਲਿਆ ਜੀ। ਔਰ ਮੇਰੇ ਘਰ ਅੱਜ ਅ, ਹੰਸਰਾਜ ਹੰਸ ਜੀ ਦਾ ਖਾਣਾ ਸੀ, ਉਹ ਅਸੀਂ ਪਰਿਵਾਰਿਕ ਤੌਰ ਦੇ ਉੱਤੇ ਹੀ ਰੱਖਿਆ ਸੀ। ਕੋਈ ਸਾਡੀ ਮੀਟਿੰਗ ਜਾਂ ਕੁਛ ਨਹੀਂ ਸੀ, ਸਿਰਫ ਇੱਕ ਪਰਿਵਾਰਿਕ ਤੌਰ ਦੇ ਉੱਤੇ ਅਸੀਂ ਇੱਥੇ ਅੱਜ ਬੈਠੇ ਸੀ। ਮੈਂ ਇੱਕ ਵਾਰ ਫੇਰ ਹਨੂੰਮਾਨ ਜਯੰਤੀ ਦੀਆਂ ਸਾਰਿਆਂ ਨੂੰ ਵਧਾਈਆਂ, ਬਾਲਾ ਜੀ ਮੰਦਿਰ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਉੱਥੇ ਆਯੋਜਿਤ ਕੀਤਾ ਸੀ। ਔਰ ਇੱਕ ਵਾਰੀ ਫੇਰ ਸਾਰੇ ਲੋਕਾਂ ਨੂੰ ਲੱਖ ਲੱਖ ਵਧਾਈਆਂ ਹਨੂੰਮਾਨ ਜਯੰਤੀ ਦੀ।